ਅਸੀਂ ਬਣਾਵਾਂਗੇ ਪਕੌੜੇ। ਬੇਸਨ ਦੇ ਵਿੱਚ ਹਲਦੀ, ਨੂਣ, ਮਿਰਚ ਤੇ ਧਨੀਆ ਪਾਊਡਰ ਪਾਵਾਂਗੇ ਤੇ ਨਾਲ ਪਾਵਾਂਗੇ ਥੋੜ੍ਹੀ ਜਿਹੀ ਸੂਜੀ ਤੇ ਪਾਣੀ ਪਾ ਕੇ ਇੱਕ ਸਮੂਥ ਜਿਹਾ ਬੈਟਰ ਬਣਾ ਲਵਾਂਗੇ, ਨਾ ਹੀ ਗਾੜ੍ਹਾ ਤੇ ਨਾ ਹੀ ਬਾਹਲਾ ਪਤਲਾ। ਤੇ ਨਾਲ ਮੇਰੇ ਕੋਲ ਪਿਆ ਸੀ ਪਨੀਰ ਤੇ ਪਨੀਰ ਨੂੰ ਮੈਂ ਚੌਰਸ ਚੌਰਸ ਕੱਟ ਲਿਆ ਸੀਗਾ। ਤੇ ਬੱਚੇ ਅੱਜ ਖਾਣ ਦੇ ਕਹਿੰਦੇ, "ਮੰਮੀ, ਅਸੀਂ ਚਟਪਟਾ ਖਾਣਾ ਹੈ ਤੇ ਬਾਜ਼ਾਰੋਂ ਮੰਗਾ ਕੇ ਆਉਂਦੇ ਹਾਂ।" ਮੈਂ ਕਿਹਾ, "ਨਹੀਂ, ਬਾਜ਼ਾਰ ਦੀ ਚੀਜ਼ ਨਹੀਂ ਖਾਣੀ, ਮੈਂ ਘਰੇ ਹੀ ਤੁਹਾਨੂੰ ਫਟਾਫਟ ਬਣਾ ਕੇ ਦਿੰਦੀ ਹਾਂ।" ਤੇ ਮੈਂ ਚੜ੍ਹਾਈ ਗੈਸ 'ਤੇ ਕੜਾਹੀ ਤੇ ਕੜਾਹੀ 'ਚ ਪਾਇਆ ਤੇਲ ਤੇ ਫਟਾਫਟ ਮੈਂ ਤਲਣ ਲੱਗੀ ਉਹਨਾਂ ਵਾਸਤੇ ਪਨੀਰ ਦੇ ਪਕੌੜੇ। ਤੇ ਬੱਚੇ ਤਾਂ ਖੁਸ਼ ਹੋ ਗਏ। ਬੱਚੇ ਕਹਿੰਦੇ, "ਸਾਨੂੰ ਹੋਰ ਕੀ ਚਾਹੀਦਾ ਮੰਮਾ, ਤੁਸੀਂ ਘਰੇ ਹੀ ਇੰਨੀ ਵਧੀਆ ਚੀਜ਼ ਮਿੰਟ 'ਚ ਬਣਾ ਦਿੰਦੇ ਹੋ ਤੇ ਸਾਨੂੰ ਘਰ ਦੀ ਚੀਜ਼ ਜ਼ਿਆਦਾ ਵਧੀਆ ਤੇ ਅਸੀਂ ਰੱਜ ਕੇ ਵੀ ਖਾ ਲੈਂਦੇ ਹਾਂ ਤਾਂ ਵੀ ਆਪਾਂ ਨੂੰ ਨੁਕਸਾਨ ਨਹੀਂ ਕਰਦੀ। ਤੇ ਬਾਜ਼ਾਰ ਦੀ ਆਪਾਂ ਇੱਕ ਅੱਧਾ ਪਕੌੜਾ, ਇੱਕ ਅੱਧੀ ਪੀਸ ਵੀ ਖਾਂਦੇ ਹਾਂ ਤੇ ਉਹ ਆਪਣੀ ਸਿਹਤ ਨੂੰ ਖਰਾਬ ਕਰ ਦਿੰਦਾ ਤੇ ਕਿਉਂਕਿ ਉਹ ਤੇਲ ਗੰਦਾ ਤੇਲ ਹੁੰਦਾ ਤੇ ਵਾਰ-ਵਾਰ ਤਲ ਤਲ ਕੇ ਉਹ ਤੇਲ ਖਰਾਬ ਹੋਇਆ ਹੁੰਦਾ। ਤੇ ਫਟਾਫਟ ਮੈਂ ਬੱਚਿਆਂ ਵਾਸਤੇ ਤੇ ਸਾਰੇ ਪਰਿਵਾਰ ਵਾਸਤੇ ਪਹਿਲਾਂ ਬਣਾਏ ਪਨੀਰ ਦੇ ਪਕੌੜੇ। ਤੇ ਉਸ ਤੋਂ ਬਾਅਦ ਮੈਂ ਆਲੂ ਪਿਆਜ਼ ਲੰਬੇ ਲੰਬੇ ਕੱਟ ਕਰ ਲਏ ਸੀ ਤੇ ਉਹਨਾਂ ਵਾਸਤੇ ਮੈਂ ਆਲੂ ਪਿਆਜ਼ ਦੇ ਵੀ ਪਕੌੜੇ ਬਣਾਏ। ਤੇ ਰਾਮ ਰਾਮ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? ਤੇ ਮੇਰੀ ਵੀਡੀਓ ਅੱਛੀ ਲੱਗਦੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਤੇ ਇਸ ਤਰੀਕੇ ਨਾਲ ਇਹ ਮੇਰੇ ਪਨੀਰ ਦੇ ਪਕੌੜੇ ਬਣ ਕੇ ਰੈਡੀ ਹੋ ਗਏ ਹਨ ਤੇ ਮੈਂ ਇਹਨਾਂ ਨੂੰ ਪਲੇਟ ਵਿੱਚ ਕੱਢ ਲਵਾਂਗੀ। ਤੇ ਸਾਰੇ ਮੇਰਾ ਪਰਿਵਾਰ ਹੋ ਗਿਆ ਖੁਸ਼, ਕਹਿੰਦੇ ਅੱਜ ਤਾਂ ਘਰੇ ਹੋ ਗਈ ਪਾਰਟੀ, ਕਿਉਂਕਿ ਇਸ ਤਰ੍ਹਾਂ ਦੀ ਪਾਰਟੀ ਤਾਂ ਘਰੇ ਚੱਲਣੀ ਹੀ ਚਾਹੀਦੀ ਹੈ ਤਾਂ ਕਿ ਮਜ਼ਾ ਆ ਜਾਂਦਾ ਇਸ ਤਰ੍ਹਾਂ ਦੀਆਂ ਘਰ ਦੀਆਂ ਚੀਜ਼ਾਂ ਖਾ ਕੇ, ਕਿਉਂਕਿ ਆਪਾਂ ਰੱਜ ਕੇ ਵਧੀਆ ਤਰੀਕੇ ਨਾਲ ਖਾ ਸਕਦੇ ਹਾਂ ਤੇ ਪੂਰੇ ਪਰਿਵਾਰ ਨਾਲ ਇੱਕ ਨਾਲ ਜੁੱਟ ਬਹਿ ਕੇ ਇੰਜੋਏ ਕਰ ਸਕਦੇ ਹਾਂ ਤੇ ਗੱਲਾਂ ਕਰ ਸਕਦੇ ਹਾਂ। ਤੇ ਨਾਲ ਅਸੀਂ ਪੀਤੀ ਸੀ ਇਸ ਤੋਂ ਬਾਅਦ ਚਾਹ, ਕਿਉਂਕਿ ਪਕੌੜਿਆਂ ਦੇ ਬਿਨਾਂ ਨਾਲ ਚਾਹ ਨਾ ਪੀਤੀ ਜਾਵੇ ਤਾਂ ਸਵਾਦ ਕਿਵੇਂ ਆਊਗਾ? ਤੇ ਉਸ ਤੋਂ ਬਾਅਦ ਹੁਣ ਮੈਂ ਬਣਾਵਾਂਗੀ ਆਲੂ ਪਿਆਜ਼ ਦੇ ਵੱਡੇ ਵੱਡੇ ਪਕੌੜੇ। ਮੇਰੀ ਹਰ ਲੇਡੀਜ਼ ਨੂੰ ਬੇਨਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਘਰ ਦੀਆਂ ਚੀਜ਼ਾਂ ਹੀ ਬਣਾ ਕੇ ਖਵਾਉਣ ਤਾਂ ਕਿ ਉਹਨਾਂ ਦੇ ਬੱਚੇ ਹੈਲਦੀ ਰਹਿਣ, ਸਿਹਤਮੰਦ ਰਹਿਣ, ਤੰਦਰੁਸਤ ਰਹਿਣ ਤੇ ਉਹ ਖੁਸ਼ ਵੀ ਰਹਿਣ ਤੇ ਨਾਲੇ ਘਰ ਦੀ ਚੀਜ਼ ਉਹ ਜ਼ਿਆਦਾ ਵੀ ਖਾ ਲੈਣ ਤਾਂ ਉਹਨਾਂ ਦੀ ਸਿਹਤ ਵੀ ਨਾ ਖਰਾਬ ਹੋਵੇ ਤੇ ਆਪਾਂ ਨੂੰ ਵੀ ਪਤਾ ਵੀ ਆਪਾਂ ਚੀਜ਼ ਕਿਵੇਂ ਸ਼ੁੱਧ ਤਰੀਕੇ ਨਾਲ ਬਣਾਈ ਹੋਈ ਹੈ। ਤੇ ਮੈਂ ਫਟਾਫਟ ਆਲੂ ਪਿਆਜ਼ ਦੇ ਪਕੌੜੇ ਉਹਨਾਂ ਵਾਸਤੇ ਤਲ ਦਿੱਤੇ ਤੇ ਸਾਰਿਆਂ ਨੇ ਰੱਜ ਕੇ ਖਾਧੇ ਤੇ ਸਾਰੇ ਹੋ ਗਏ ਖੁਸ਼। ਬਾਏ, ਟੇਕ ਕੇਅਰ, ਜੈ ਸ਼੍ਰੀ ਸ਼ਾਮ, ਰਾਧੇ ਰਾਧੇ। ਅੱਜ ਦਾ ਸ਼ੁਭ ਵਿਚਾਰ ਹੈ, ਹਰ ਸਮੇਂ ਹੱਸਦੇ ਖੇਡਦੇ ਰਹਿਣਾ ਚਾਹੀਦਾ ਹੈ ਤੇ ਖੁਸ਼ ਰਹਿਣਾ ਚਾਹੀਦਾ ਹੈ ਤੇ ਆਪਣੇ ਪਰਿਵਾਰ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਦੇ ਰਹਿਣਾ ਚਾਹੀਦਾ ਹੈ ਤੇ ਪਰਿਵਾਰ ਤੋਂ ਵੱਧ ਕੇ ਕੋਈ ਵੀ ਆਪਣਾ ਨਹੀਂ ਹੁੰਦਾ। ਤੋਂ ਆਪਣੇ ਪਿਆਰ ਪਰਿਵਾਰ ਦਾ ਹਮੇਸ਼ਾ ਧਿਆਨ ਰੱਖੋ। ਟੇਕ ਕੇਅਰ, ਬਾਏ, ਜੈ ਸ਼੍ਰੀ ਸ਼ਾਮ।